ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਫੋਨ ਨੰਬਰ 9814509168। ਦੋਸਤੋ, ਅੱਜ ਬਾਈ ਜੱਗੇ ਦੇ ਘਰੇ ਆਏ ਆ, ਨਿਹਾਲ ਸਿੰਘ ਵਾਲਾ ਤੇ ਬਾਘਾ ਪੁਰਾਣਾ ਇਸ ਏਰੀਏ ਚੋਂ ਮੁੱਲ ਰੇਟ ਸਾਰਿਆਂ ਨਾਲੋਂ ਬਾਈ ਜੱਗੇ ਘੋਲੀਏ ਦੇ ਜਾਇਜ਼ ਹੁੰਦੇ ਆ। ਬਾਕੀ ਡੇਲੀ ਤੁਸੀਂ ਵੀਡੀਓ ਵੇਖਣੀ ਆ, ਡੇਲੀ ਆਪਣੇ ਚੈਨਲ ਤੇ ਵੀਡੀਓ ਅਪਲੋਡ ਹੁੰਦੀਆਂ। ਅੱਜ ਦੀ ਵੀਡੀਓ ਦੇ ਵਿੱਚ ਦੋ ਬਦਾਮੀ ਰੰਗ ਦੀਆਂ ਜਰਸੀਆਂ ਬਿਲਕੁਲ ਸਸਤੇ ਮੁੱਲ ਦੀਆਂ। ਬਾਕੀ ਇਨਫੋਰਮੇਸ਼ਨ ਬਾਈ ਤੋਂ ਲੈ ਦੇਣਾ, ਆਓ ਕਰਦੇ ਹਾਂ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ?
ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
9566653918।
ਕਿੰਨਵਾਂ ਸੂਆ?
ਦੂਜਾ ਸੂਆ, ਜਿਨ੍ਹਾਂ ਤੋਂ ਲਈ ਆ ਦੁੱਧ, ਉਹ ਕਹਿੰਦੇ 14 ਲੀਟਰ ਪਲੂਣ ਦਾ ਚੋਇਆ ਵਾ, ਇੱਕ ਹਫ਼ਤੇ ਦੀ ਕੱਚੀ ਆ।
ਠੀਕ ਹੈ, ਸਹੀ ਹੈ।
ਦੇ ਦਾਂਗੇ ਆਪਾਂ 38,000 ਦੀ।
38 ਦੀ?
38 ਦੇ ਦਾਂਗੇ।
ਵਾਹ ਤੇਰੇ ਜੱਗਿਆ।
ਆਪਾਂ ਨੂੰ ਉਹ ਜਿਹੜੇ ਆਪਾਂ ਪਰਸੋਂ ਵੀਡੀਓ ਪਾਈ ਸੀ ਨਾ, ਉਹ ਤੇ ਵੀ ਬਹੁਤ ਫੋਨ ਆਇਆ ਆਪਾਂ ਨੂੰ ਉਹ ਗਾਂ ਦੇ। ਉਹ ਕਹਿੰਦੇ ਬਾਈ ਗਾਂ ਹੀ 55 ਤੋਂ ਘੱਟ ਹੈ ਨਹੀਂ ਸੀਗੀ ਇਹ, ਤੂੰ ਤਾਂ ਮੁੱਲ ਹੀ ਬਹੁਤ ਜਾਇਜ਼ ਕੀਤਾ, ਪਰ ਵੈੜ ਦਾ 42 ਤੋਂ ਘੱਟਾ ਵੀ ਹੈ ਨਹੀਂ ਗੀ।
ਠੀਕ ਹੈ। ਹੂੰ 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 ਦੋਸਤੋ, ਬਾਈ ਕਹਿੰਦਾ 42,000 ਤੋਂ ਘੱਟ ਬੈਠ ਨਹੀਂ, ਆਪਾਂ 38,000 ਦੀ ਦੇ ਦੇਣੀ ਆ। 1000 ਰੁਪਏ ਨਫੇ ਨਾਲ ਬਾਈ ਅੱਗੇ ਪਸ਼ੂ ਸੇਲ ਕਰ ਦਿੰਦਾ। ਡੇਲੀ ਦੋ ਵਹਿੜਾਂ ਬਾਈ ਦੇ ਘਰੇ ਆਉਂਦੀਆਂ, ਸੇਲ ਹੋ ਕੇ ਜਾਂਦੀਆਂ। ਡੇਲੀ ਆਪਣੇ ਚੈਨਲ ਤੇ ਵੀਡੀਓ ਅਪਲੋਡ ਹੁੰਦੀਆਂ। 14 ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਇੱਕ ਹਫਤਾ ਡੇਟ ਮੁਤਾਬਕ ਕੱਚੀ ਹੈ। ਵਲ ਢਿੱਲਾਂ ਹਵਾਨੇ ਦੇ ਚਾਰ ਚੁਫੇਰੇ ਪਈਆਂ ਬਹੁਤ ਆ, ਵੱਛੀ ਲੇਵਾ ਲਾਊ ਬਹੁਤ, 5-7 ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਮੱਝ ਵਾਲਾ ਮੋਟਾ ਹੱਥੀ ਚੁਆਈ ਵਾਲਾ ਜਾਨ ਵਾਲਾ ਥਣ ਹੈ। ਕੋਟ ਸ਼ੰਕ ਭੂਰਾ ਵੀ ਨਹੀਂ, ਥਣਾਂ ਦੀ ਸਾਫ ਸੁਥਰੀ ਹੈ। ਬਾਕੀ ਜਰਸੀਆਂ ਦਾ ਦੁੱਧ ਮੱਝਾਂ ਵਰਗਾ ਹੀ ਹੁੰਦਾ, ਸਾਰੇ ਭੈਣ ਭਰਾ ਜਾਣਦੇ ਹੀ ਆ, ਤਾਂ ਕਰਕੇ ਡਿਮਾਂਡ 'ਚ ਵੀ ਵੱਧ ਰਹਿੰਦੀਆਂ। ਹਰੇਕ ਭੈਣ ਭਰਾ ਦੀ ਡਿਮਾਂਡ ਹੁੰਦੀ ਹੈ ਬਾਈ ਯਾਰ ਜਰਸੀ ਲੈਣੀ ਆ ਘਰੇ ਦੁੱਧ ਪੀਣ ਨੂੰ, ਕੋਈ ਹੋਈ ਤਾਂ ਦੱਸਿਓ, ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ ਹੋਊ। ਬਾਕੀ ਸੀਲ ਸਾਊ ਤਾਂ ਇਹ ਜਰਸੀਆਂ ਫੁੱਲ ਹੀ ਹੁੰਦੀਆਂ, ਬੱਕਰੀਆਂ ਵਰਗੀਆਂ ਹੁੰਦੀਆਂ, ਭਾਵੇਂ ਜਵਾਕ ਚੋਲਣ, ਬੰਦੇ ਚੋਲਣ, ਬੁੜੀਆਂ ਚੋਲਣ, ਇਹਨਾਂ ਨੂੰ ਕੋਈ ਵਾਹ ਵਾਸਤਾ ਨਹੀਂ। ਥਣ ਸੋਹਣੇ ਆ, ਹੱਥ ਦੀ ਚਵਾਈ ਵਾਲੇ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਕੋਈ ਫੋਟ ਛਾਂਗ ਨਹੀਂ, ਬਿਲਕੁਲ ਜਾਇਜ਼ ਮੁੱਲ, ਵਿੱਚੋਂ ਥੋੜਾ ਘਣਾ ਮਾਨ ਤਾਨ ਹੋ ਜੂ, ਅਗਲਾ ਬੇਫਿਕਰ ਹੋ ਕੇ ਆ ਜੇ। ਦੁੱਧ 14 ਕਿਲੋ ਪਹਿਲਾਂ ਨੇ ਦਿੱਤਾ, 14 ਕਿਲੋ ਬਾਈ ਦੱਸਦਾ ਪਿਆ ਜੂ। ਬਾਕੀ ਅੱਗੇ ਤੁਹਾਡੀ ਸੇਵਾ ਸੰਭਾਲ ਤੇ ਆ, ਜੇ ਵੱਧ ਕਰ ਲਓਗੇ ਵੱਧ ਪਿਆ ਜੂ, ਜੇ ਨਾ ਸੇਵਾ ਕੀਤੀ ਫਿਰ ਨਹੀਂ ਦੇਣਾ ਕੁਛ ਵੀ ਇਹਨੇ। 2 ਨੰਬਰ ਤੇ ਆ ਜਾਈਏ।
2 ਨੰਬਰ ਦੂਜੇ ਸੂਏ ਸੂਣਾ, ਦਿਨ 20 ਦੀ ਕੱਚੀ ਹੈ।
20 ਦਿਨਾਂ ਦੀ।
ਕਈ ਭਰਾਵਾਂ ਦੇ ਫੋਨ ਆਏ ਸੀ, ਕਹਿੰਦੇ ਬਾਈ ਕੱਚੀ ਵੈੜ ਹੋਵੇ, ਤਿਆਰ ਕਰਕੇ ਗਾਂ 2 ਰੁਪਏ ਦਿੰਦੀ ਹੋਵੇ, ਤੇ ਕੱਦ ਵਜਣ ਵਾਲੀ ਪੂਰੀ ਆ, 20 ਦਿਨਾਂ ਦੀ ਕੱਚੀ ਆ, ਤੇ ਇਹ ਦੇ ਦਾਂਗੇ ਆਪਾਂ ਜਮਾ ਜਾਇਜ਼ 36,000 ਦੀ ਹੈ।
ਠੀਕ ਹੈ ਬਾਈ, ਬਾਈ ਹਵਾ ਲੈ ਲਓ ਬਾਈ। 36,000 ਤੇ।
ਹਾਂ, ਤੇ ਵੈੜ ਤਿਆਰ ਹੋਈ 45 47,000 ਦੀ ਹੈ।
ਠੀਕ ਹੈ।
36,000 ਦੀ ਬਾਈ ਕਹਿੰਦਾ ਦੇ ਦਿਆਂਗੇ, 45 47,000 ਦੀ ਬਾਈ ਕਹਿੰਦਾ ਜਿੱਦਣ ਤਿਆਰ ਹੋ ਜਾਂਦੀ ਆ। ਅੱਜ 20 ਦਿਨ ਪਏ ਆ ਡੇਟ ਮੁਤਾਬਕ। ਥਣ ਇਹਦੇ ਵੀ ਸੋਹਣੇ, ਇੱਕ ਨੰਬਰ ਦੇ ਵੀ ਸੋਹਣੇ, ਕੋਈ ਫੋਟ ਛਾਂਗ ਹੈ ਨਹੀਂ, ਹੱਥ ਦੀ ਚਵਾਈ ਵਾਲੇ ਥਣ ਹੈ। ਦੋ ਜਰਸੀ ਨਸਲ ਦੀਆਂ ਵਹਿੜਾਂ। ਮੁੱਲ ਕਿੰਨਾ ਜੱਗੇ ਦਾ?
ਇਹਦਾ 36,000।
30 ਤੇ 6 36,000 ਦੀ ਬਾਈ ਕਹਿੰਦਾ ਆਪਾਂ 2 ਨੰਬਰ ਦੇ ਦਿਆਂਗੇ। ਇੱਕ ਨੰਬਰ 38 ਦੀ, 2 ਨੰਬਰ 36 ਦੀ। 20 ਦਿਨ ਪਏ ਆ, ਜੇ ਕੋਈ ਭੈਣ ਭਰਾ 20 ਦਿਨ ਸਾਂਭ ਲੂ, 20 ਦਿਨਾਂ 'ਚ ਇੱਕ ਗੱਟਾ ਕੋਈ ਭੈਣ ਭਰਾ ਇਹਨੂੰ ਟ੍ਰਾਂਜੈਕਸ਼ਨ ਦਾ ਪਾ ਦੇ 2200 ਵਾਲਾ, ਨਾਲੇ ਤਾਂ ਵਜਨ ਹੋਰ ਕਰ ਜੂਗੀ, ਸੋਹਣਾ ਹਵਾਨਾ ਤਿਆਰ ਕਰਕੇ ਸੂ।
ਧੰਨਵਾਦ।
ਸੀਲ ਸਾਊ ਕਿਵੇਂ ਜੱਗੇ?
ਸੀਲ ਸਾਊ ਪੂਰੀ ਆ ਬਾਈ, ਸੀਲ ਸਾਊ ਤਾਂ ਪੂਰੀ ਆ, ਬੱਕਰੀਆਂ ਵਰਗੀ ਆ।
ਠੀਕ ਹੈ।
ਦਿਨ 20 ਦੀ ਕੱਚੀ ਆ। ਦੁੱਧ ਜਿਹਨਾਂ ਲਈ ਉਹ ਕਹਿੰਦੇ 15 16 ਕਿਲੋ ਬਲੂੰ ਦਾ ਚੋਇਆ ਵਾ।
ਠੀਕ ਹੈ।
ਠੀਕ ਆ, ਬਾਕੀ ਅਗਲਾ ਸਮਝ ਨੂੰ ਲੈ ਲਵੇ। ਤੇ ਤਿਆਰ ਹੋਈ ਵੈੜ ਇਹ 45 47 ਹਜ਼ਾਰ ਦੀ ਆ। ਅੱਜ ਆਪਾਂ ਵੈੜ ਕੱਚੀ 36,000 ਦੇ ਦਾਂਗੇ।
36,000 ਦੀ।
ਉਹ 38 ਦੇ ਦਾਂਗੇ।
ਠੀਕ ਹੈ। ਇੱਕ ਨੰਬਰ 38,000 ਦੀ, 2 ਨੰਬਰ 36,000 ਦੀ, ਬਿਲਕੁਲ ਜਾਇਜ਼ ਜਿਹੇ ਮੁੱਲ ਦੀਆਂ ਛੋਟੇ ਭਾਅ ਦੀਆਂ ਦੋ ਜਰਸੀਆਂ। ਜੇ ਕੋਈ ਭੈਣ ਭਰਾ ਤਿਆਰ ਵਹਿੜ ਲੈਣ ਦਾ ਚਾਹਵਾਨ, ਇੱਕ ਨੰਬਰ ਤਿਆਰ ਹੀ ਮੰਨੋ, ਕੋਈ 5-7 ਦਿਨ ਮਸਾਂ ਹੀ ਲਊਗੀ। ਦੁੱਧ 14-15 ਕਿਲੋ ਪਿਆ ਜੂ, ਮੁੱਲ 38,000 ਮਾਣ ਤਾਣ ਹੋ ਜੂ। 2 ਨੰਬਰ 20 ਦਿਨਾਂ ਦੀ ਕੱਚੀ 36,000 ਦੀ। ਫੋਨ ਨੰਬਰ ਸਕਰੀਨ ਤੇ। ਛੋਟੇ ਜਿਹੇ ਭਾਅ ਦੀਆਂ ਦੋ ਵਹਿੜਾਂ ਜਰਸੀ ਨਸਲ ਦੀਆਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।